Asia cup ਦਾ ਸ਼ਡਿਊਲ ਆ ਗਿਆ। ਗੈਸ ਵਾਟ, ਇੰਡੀਆ ਪਾਕਿਸਤਾਨ ਦੇ ਮੈਚ ਅਨਾਉਂਸ ਹੋ ਚੁੱਕੇ ਨੇ। ਸੱਤ ਸਤੰਬਰ ਨੂੰ ਆ ਪਹਿਲਾ ਮੈਚ ਇੰਡੀਆ ਵਰਸਸ ਪਾਕਿਸਤਾਨ। Diljit Dosanjh ਦਾ ਦੂਜੇ ਪਾਸੇ ਪੂਰੇ ਦੇਸ਼ ਦੇ ਵਿੱਚ ਵਿਰੋਧ ਚੱਲ ਰਿਹਾ। ਉਹਨੂੰ ਕਹਿ ਰਹੇ ਨੇ ਕਿ ਇਹਨੇ ਪਾਕਿਸਤਾਨੀ ਐਕਟਰੈਸ ਹਾਨੀਆ ਆਮਿਰ ਦੇ ਨਾਲ ਕੰਮ ਕੀਤਾ। Film bodies A I C, W A, F W I C E, ਇਹ ਇਹਨਾਂ ਨੇ Diljit ਤੇ ਬੈਨ, ਬਾਇਕਾਟ, ਪਾਸਪੋਰਟ ਕੈਂਸਲ ਕਰ ਦਿਓ, ਸਿਟੀਜ਼ਨਸ਼ਿਪ ਕੈਂਸਲ ਕਰ ਦਿਓ, ਇਹ ਸਾਰੀਆਂ ਇਹਨਾਂ ਨੇ ਮੰਗਾਂ ਚੱਕੀਆਂ। ਹੁਣ ਉਹ ਬਾਡੀਜ਼ ਕਿੱਥੇ ਨੇ? ਜੇ ਇੰਡੀਆ ਪਾਕਿਸਤਾਨ ਮੈਚ ਸਹੀ ਆ ਤਾਂ Diljit ਗਲਤ ਕਿਵੇਂ ਹੋ ਸਕਦਾ? Diljit ਨੇ ਤਾਂ ਇੰਡੀਆ ਦੇ ਵਿੱਚ ਮੂਵੀ ਰਿਲੀਜ਼ ਵੀ ਨਹੀਂ ਕੀਤੀ, ਪਰ ਇੰਡੀਆ ਪਾਕਿਸਤਾਨ ਦਾ ਮੈਚ ਇੰਡੀਆ ਦੇ ਵਿੱਚ ਵੀ ਟੈਲੀਕਾਸਟ ਹੋਊਗਾ। ਇਹ Diljit ਦੇ ਵਾਂਗੂ ਇਹ ਵੀ ਸਟੈਪ ਨਹੀਂ ਚੱਕ ਸਕਦੇ ਕਿ ਇੰਡੀਆ ਦੇ ਵਿੱਚ ਮੈਚ ਟੈਲੀਕਾਸਟ ਨਾ ਕੀਤਾ ਜਾਵੇ, ਕਿਉਂਕਿ ਸਭ ਤੋਂ ਵੱਧ ਕਮਾਈ ਹੀ ਉਸ ਮੈਚ ਦੀ ਇੰਡੀਆ ਦੇ ਵਿੱਚ ਵਿਊਅਰਸ਼ਿਪ ਤੋਂ ਹੋਣੀ ਆ। ਫਿਰ ਜਿਵੇਂ ਕਈ ਵੱਡੇ ਨਿਊਜ਼ ਚੈਨਲਸ ਇਹ ਸਵਾਲ ਕਰ ਰਹੇ ਸੀਗੇ ਕਿ Diljit ਦੀ ਫਿਲਮ ਦੇ ਉੱਤੇ ਲੱਗਿਆ ਪੈਸਾ Diljit ਦੇ ਲਈ ਵੱਧ ਇੰਪੋਰਟੈਂਟ ਆ ਪਹਿਲਗਾਮ ਦੇ ਵਿੱਚ ਮਾਰੇ ਗਏ ਮਾਸੂਮ ਲੋਕਾਂ ਤੋਂ, ਤਾਂ ਫਿਰ ਹੁਣ ਉਹ ਲੋਕ ਇਸ ਗੱਲ ਦੇ ਉੱਪਰ ਕੀ ਕਹਿਣਗੇ? ਹੁਣ ਹੋ ਸਕਦਾ ਚੈਨਲਸ ਇਹ ਕਹਿਣ ਕਿ B C C I ਇਹਦੇ ਨਾਲ ਬਹੁਤ ਪੈਸਾ ਕਮਾਊਗੀ ਤੇ ਪੈਸਾ ਇੰਡੀਆ ਦੇ ਵਿੱਚ ਆਊਗਾ। ਤਾਂ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, Diljit ਦੀ ਮੂਵੀ ਦੇ ਵਿੱਚ ਪੈਸਾ ਕਿਹਨੇ ਲਗਾਇਆ ਸੀ? ਉੱਥੇ ਵੀ ਤਾਂ ਇੱਕ ਇੰਡੀਅਨ ਦਾ ਪੈਸਾ ਲੱਗਿਆ ਤੇ ਆਫਟਰ ਆਲ ਡੁੱਬਿਆ। ਸ਼ਾਇਦ ਅਸੀਂ ਇੰਡੀਆ ਪਾਕਿਸਤਾਨ ਦੇ ਮੈਚ ਦੇ ਵਿੱਚ ਝੰਡਾ ਫਹਿਰਾਉਣ ਨੂੰ ਹੀ ਦੇਸ਼ ਭਗਤੀ ਸਮਝੀ ਬੈਠੇ ਹਾਂ। ਦੇਸ਼ ਨਾਲ ਪ੍ਰੇਮ ਸ਼ਾਇਦ ਪੰਜਾਬੀਆਂ ਤੋਂ ਵੱਧ ਨਾ ਕੋਈ ਕਰ ਸਕਦਾ ਤੇ ਨਾ ਕੋਈ ਸਮਝ ਸਕਦਾ। ਦੇਸ਼ ਦੀ ਆਜ਼ਾਦੀ ਦੀ ਜੰਗ ਦੇ ਵਿੱਚ ਸੱਠ ਤੋਂ ਸੱਤਰ ਪਰਸੈਂਟ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ। ਜਦੋਂ ਵਰਲਡ ਵਾਰ ਵਨ ਹੋਈ ਤਾਂ ਚਾਰ ਲੱਖ ਤੋਂ ਵੱਧ ਸਿਪਾਹੀ ਇਕੱਲੇ ਪੰਜਾਬ ਨੇ ਭੇਜੇ ਸੀ ਬ੍ਰਿਟਿਸ਼ ਇੰਡੀਅਨ ਆਰਮੀ ਦੇ ਵਿੱਚ। ਉਦੋਂ ਇਹ ਵਾਅਦਾ ਕੀਤਾ ਗਿਆ ਸੀ ਕਿ ਤੁਹਾਨੂੰ ਇਸ ਦੇ ਬਦਲੇ ਆਜ਼ਾਦੀ ਦੇ ਦਿੱਤੀ ਜਾਊਗੀ, ਪਰ ਹੋਇਆ ਕਿ ਆਉਂਦੇ ਸਾਰ ਰੋਲਟ ਐਕਟ ਪਾਸ ਹੋਇਆ, ਜਿਹਦੇ ਅਗੇਂਸਟ ਆਵਾਜ਼ ਵੀ ਫਿਰ ਅਗੇਨ ਸਭ ਤੋਂ ਵੱਧ ਕਿਹਨੇ ਚੱਕੀ? ਪੰਜਾਬੀਆਂ ਨੇ। ਤੇ ਪੰਜਾਬੀਆਂ ਨੂੰ ਉਹਦੇ ਬਦਲ ਦੇ ਵਿੱਚ ਮਿਲਿਆ ਕੀ? ਜਲਿਆਂਵਾਲਾ ਬਾਗ ਹੱਤਿਆਕਾਂਡ।